ਕੌਡੀ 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 ਕੌਡੀ।
ਤਿਆਰ ਹੈ ਸਾਹਮਣੇ ਲਾੜ ਚੌਲ ਦਾ ਚਹੇਤਾ ਹੈ। ਸਾਹਮਣੇ ਵੇਖੋ ਪੱਟਾਂ ਤੇ ਥਾਪੀਆਂ, ਮੱਲ ਸਾਹਮਣੇ ਚਾਰ ਰੇ ਤਿਆਰ ਰੇ। ਆ ਟੱਕਣਾ ਕਿੰਨੇ ਆ, ਉਹ ਕਿੰਨੇ ਪੱਲੇ ਪੱਲੇ ਕਰਵਾਉਣੀ ਆ ਮਿੱਤਰੋ, ਸਾਹਮਣੇ ਵੇਖੋ। ਪਰ ਵਾਹ ਵਾਹ ਓਏ ਸ਼ੇਰਿਆ, ਸਵਾਦ ਹੀ ਲਿਆ ਦਿੱਤਾ ਹੈ ਮੱਲਾ। ਚਾਹੁੰਦਾ ਰਹੇ ਚੋਟੀ ਦਾ ਜੱਫਾ ਚੋਟੀ ਦੇ ਮੱਲ ਨੂੰ ਨਹੀਂ ਲੱਗਾ। ਵਾਹ, ਦਬੁਰਚੀ ਵਾਲਾ ਕਹਿੰਦਾ ਹੈ ਬਾਈ ਪਿੱਛੇ ਪਿੱਛੇ ਹੋ ਜਾਓ ਯਾਰ, ਬਈ ਆ ਚਿੱਟੀ ਲੀਗ ਤੋਂ ਪਾਸੇ ਹੋ ਜਾਓ ਥੋੜਾ ਥੋੜਾ।
ਵਾਹਿਗੁਰੂ ਮਿਹਰ ਕਰੇ ਦਬੁਰਜੀ ਵਾਲੇ ਦੇ ਬੁੱਲਾਂ ਤੇ ਹਾਸਾ ਇਦਾਂ ਹੀ ਬਰਕਰਾਰ ਰਵੇ।
ਉਹ ਬਾਈ ਆ ਸਾਈਕਲ ਪਰਾਂ ਕਰ ਯਾਰ ਵੀਰੇ, ਬਈ ਆ ਸਾਈਕਲ ਪਰਾਂ ਕਰ।
ਸਾਈਕਲ ਪਿੱਛੇ ਕਰ ਲਿਆ।
ਛਤਰਪਾਲ ਕੈਨੇਡਾ ਦੇ ਪਿੰਡ ਮੇਲਾ ਮਿੱਤਰੋ, ਹਰਮੰਦਰ ਚੰਡ ਦੇ ਪਿੰਡ ਮੇਲਾ ਹੈ। ਮਹਾਂਪੁਰਸ਼ ਬਾਬਾ ਕਰਨੈਲ ਸਿੰਘ ਜੀ ਉਹਨਾਂ ਦੀ ਵੱਡੀ ਯਾਦ ਨੂੰ ਸਮਰਪਿਤ ਮੇਲਾ ਹੈ। ਮਹਾਂਪੁਰਸ਼ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ ਚੇਚੇ ਤੌਰ ਤੇ ਪੁੱਜੇ ਹੈ, ਸਤਿਕਾਰ ਆਪਾਂ ਕਰਦੇ ਹਾਂ। ਮਹਾਂਪੁਰਸ਼ ਬਾਬਾ ਸੂਬਾ ਸਿੰਘ ਜੀ ਕੋਹਾੜਕੇ ਵਾਲੇ ਵੀ ਦਰਸ਼ਨ ਦੇ ਗਏ, ਪਰ ਸਾਹਮਣੇ ਚਿਰਾਗ ਦੀਨ ਮਹੀਆਪਾਲ ਪਿੰਡ ਹੈ ਤੇ ਪੁਰਚੀ ਵਾਲਾ ਬੁਰਜੀ ਵਾਲਾ ਦੀਪ ਉਹ ਲਾ ਦੇ ਸੀਪ, ਬੱਲੇ ਬੱਲੇ ਕਰਾ ਬੁਰਜੀ ਵਾਲਿਆ।
ਖਿੱਚ ਖਿੱਚ।
ਪਰ ਸਾਹਮਣੇ ਤਾੜੀ ਮਾਰ ਦਿਓ ਦਰਸ਼ਕ ਵੀਰੋ।
ਵਾਹ ਵੀ ਮਈਆਂਵਾਲ ਪਿੰਡ ਵਾਲਿਆ ਤਾਂ ਮੇਲਾ ਲੁੱਟ।
ਸਨਮਾਨ ਇਧਰਲੇ ਪਾਸੇ ਘਿਓ ਵਾਲੇ ਟੀਮ ਦੇ ਨਾਲ ਕੀਤਾ ਜਾਣਾ ਹੈ। ਸਾਹਮਣੇ ਕਬੱਡੀ ਵੇਖਾਂਗੇ,
ਦੇਸੀ ਘਿਓ ਦੇ ਟੀਨ ਤੇ ਨਾਲ ਕੱਪ ਦੇ ਨਾਲ ਵੱਡਾ ਸਨਮਾਨ ਹੋਵੇਗਾ। ਆਓ ਟੱਕਰ ਵੱਡਿਆਂ ਮੱਲਾਂ ਦੀ, ਏ ਸਤਪਾਲ ਤੇ ਰਾਜਾ ਪੱਧਰੀ ਵਾਲਾ, ਟੱਕਰ ਹੋ ਗਈ ਸ਼ੇਰਾਂ ਦੀ। ਖੜ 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 ਦੇਖੇ ਕੁੱਲ ਜਮਾਨਾ। ਮੈਚ ਉਹੀਓ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਨਾਂ। ਵਾਹ ਵੀ ਰਾਜੇ, ਵਾਹ ਵੀ ਰਾਜੇ, ਕਮਾਲ ਕਰ ਦਿੱਤੀ ਹੈ। ਹੰਦੇ ਦੂਰ ਦਿੱਲੀ ਦੂਰ ਹੋਣ ਵਾਲੀ ਗੱਲ ਹੈ। ਆਹ ਹੈ ਸਵਾਦ ਜੱਫੇ ਦਾ, ਬਿਨਾਂ ਕਹੇ ਤੋਂ ਤਾੜੀਆਂ ਵੱਜੀਆਂ। ਐਵੇਂ ਨਹੀਂ ਕਹਿੰਦੇ ਢਲਵਾਂ ਕੇ ਅੱਗੇ ਆ ਰਿਹਾ ਹੈ। ਜਦੋਂ ਸਮਾਂ ਤੇ ਹਾਲਾਤ ਦੋਵੇਂ ਵਿਰੋਧ ਦੇ ਵਿੱਚ ਹੋਣ, ਫਿਰ ਕਹਿੰਦੇ ਜ਼ਿੰਦਗੀ ਦੇ ਨਾਲ ਸੰਘਰਸ਼ ਕਰਨ ਦਾ ਨਜ਼ਾਰਾ ਹੀ ਵੱਖਰਾ ਹੁੰਦਾ ਹੈ, ਫਿਰ ਨਜ਼ਾਰਾ ਹੀ ਵੱਖਰਾ ਹੁੰਦਾ ਹੈ। ਲਓ ਦੇਖਦੇ ਆਂ ਸਤਪਾਲ ਦੀ ਰੇਡ। ਆਹ ਕੱਕੜ ਪਿੰਡ ਵਾਲਾ ਪਰ ਸਾਹਮਣੇ ਡਿੱਕੇ ਰਾਜੇ ਦੇ ਚੜ ਗਿਆ, ਤੇ ਜਿਹੜਾ ਰਾਜੇ ਦੇ ਡਿੱਕੇ ਚੜ ਗਿਆ ਸਮਝ ਲਓ ਮਾਂਜਿਆ ਗਿਆ, ਸਮਝ ਲਓ ਮਾਂਜਿਆ ਗਿਆ। ਇਹ ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ, ਓਏ ਲੱਗਦਾ ਹੋਇਆ ਜ਼ੋਰ। ਵਾਹ ਵੀ ਰਾਜਾ, ਓਏ ਜੱਫਾ ਕਿੱਦਾਂ ਦਾ ਲੱਗਾ, ਫਿਰ ਤਾੜੀਆਂ ਜ਼ੋਰਦਾਰ।
ਜ਼ੋਰਦਾਰ ਤਾੜੀਆਂ। ਛੋਟਾ ਕਰ ਦਿੱਤਾ ਹੈ ਨਾਲ ਮੈਂ ਵੇਖਣਾ ਸ਼ੇਰਾ ਮਿੱਤਰੋ ਤੇ ਤੁਗਲਵਾਲ ਦੇ ਰਾਣੇ ਦੇ ਚਰਚੇ ਐ, ਮਈਆਂਵਾਲ ਪਿੰਡ ਦਾ ਚਿਰਾਗ ਦੀਨ ਹੈ। ਆਹ ਬੱਲੇ ਬੱਲੇ ਕਰਾਉਂਦੇ ਆ ਮੁੰਡੇ, ਵੇਖਾਂਗੇ ਸਾਹਮਣੇ ਵੱਡੇ ਗੁਰਦਿੱਤੇ ਦੇ ਚਰਚੇ ਬਾਹਲੇ ਐ ਤੇ ਛੋਟੇ ਦੇ ਵੀ ਹੋ ਗਏ, ਪਰ ਚੱਕਾਂ ਵਾਲਾ ਚੱਕਾਂ ਵਾਲਾ ਚੱਕਾਂ ਵਾਲਾ ਚੱਕ ਲਿਆ, ਚੱਕਾਂ ਵਾਲਾ ਚੱਕ ਲਿਆ, ਚੱਕਾਂ ਵਾਲਾ ਚੱਕ ਲਿਆ, ਚੱਕਾਂ ਵਾਲਾ ਚੱਕ ਲਿਆ ਗੁਰਦਿੱਤੇ ਨੇ। ਬਈ ਤਾੜੀ ਮਾਰ ਦਿਓ ਪਿੰਡ ਵਾਲਿਓ, ਆਹ ਸਵਾਦ ਹੈ, ਆਹ ਬੱਲੇ ਬੱਲੇ ਹੈ।
ਕਿ ਕਿ ਅਸੀਂ ਕਿਸਮਤ ਦੇ ਹਾਰੇ ਆ, ਬਹੁਤੇ ਲਾਚਾਰ ਹਾਂ, ਧੂੜ ਹਾਂ ਤੇਰੇ ਚਰਨਾਂ ਦੀ, ਜੇ ਅੜ ਗਏ ਤਾਂ।
ਨੇ ਗਾਣਾ ਗਾਏ, ਗਾਣੇ ਦਾ ਨਾਂ ਜੀ ਲਾੜ ਹੈ। ਇਹ ਗੁਰਦਾਸਪੁਰੀ ਲਾੜ ਦੇ ਉੱਤੇ ਗਏ, ਇਹ ਸਾਡੇ ਭਰਾ ਦੇ ਉੱਤੇ ਵੀਰ ਸੰਧੂ ਨੇ ਗਾਏ ਕਿ ਸਾਡੇ ਬਾਰੇ ਪੁੱਛਣਾ ਸਮਿਆਂ ਤੋਂ ਪੁੱਛ, ਉਹ ਨਵਿਆਂ
ਆਹ ਨਵਿਆਂ ਨੂੰ ਸਾਡੇ ਬਾਰੇ ਕੱਖ ਨਹੀਂ ਪਤਾ, ਆਹ ਨਵਿਆਂ ਨੂੰ ਸਾਡੇ ਬਾਰੇ ਕੱਖ ਨਹੀਂ ਪਤਾ। ਵਾਹ ਵੀ ਰਾਜਿਆ, ਏ ਰਾਜਾ ਮਾਣ ਹੈ ਗਿੰਦੇ ਗਮਾਨਪੁਰੀਏ ਹੋਰਾਂ ਨੂੰ। ਵੱਡੀ ਟੀਮ ਵੀ ਤਿਆਰ ਕਰਦੇ ਆ ਚਹੇਤਾ ਮੱਲ ਰਾਜਾ ਪੱਧਰੀ ਵਾਲਾ, ਪਰ ਬਘੇਲੇ ਦਾ ਚੇਲਾ। ਆਓ ਸ਼ੇਰਾਂ ਦੀ ਟੱਕਰ, ਮਰਦ ਦਲੇਰਾਂ ਦੀ ਟੱਕਰ। ਵਾਹ ਵੀ ਰਾਜਿਆ,
ਉਹ ਮੇਲਾ ਵੇਖ ਨੱਚਦਾ ਵਰਿੰਦਰਾ।
ਓਏ ਆ ਤਾਂ ਪਿਆਰ ਦਾ ਸਬੂਤ ਹੈ ਬਾਈ।
ਨੇ ਗਾਣਾ ਗਾਏ, ਗਾਣੇ ਦਾ ਨਾਂ ਜੀ ਲਾੜ ਹੈ। ਇਹ ਗੁਰਦਾਸਪੁਰੀ ਲਾੜ ਦੇ ਉੱਤੇ ਗਏ, ਇਹ ਸਾਡੇ ਭਰਾ ਦੇ ਉੱਤੇ ਵੀਰ ਸੰਧੂ ਨੇ ਗਾਏ ਕਿ ਸਾਡੇ ਬਾਰੇ ਪੁੱਛਣਾ ਸਮਿਆਂ ਤੋਂ ਪੁੱਛ, ਉਹ ਨਵਿਆਂ
ਆਹ ਨਵਿਆਂ ਨੂੰ ਸਾਡੇ ਬਾਰੇ ਕੱਖ ਨਹੀਂ ਪਤਾ, ਆਹ ਨਵਿਆਂ ਨੂੰ ਸਾਡੇ ਬਾਰੇ ਕੱਖ ਨਹੀਂ ਪਤਾ। ਵਾਹ ਵੀ ਰਾਜਿਆ, ਏ ਰਾਜਾ ਮਾਣ ਹੈ ਗਿੰਦੇ ਗਮਾਨਪੁਰੀਏ ਹੋਰਾਂ ਨੂੰ। ਵੱਡੀ ਟੀਮ ਵੀ ਤਿਆਰ ਕਰਦੇ ਆ ਚਹੇਤਾ ਮੱਲ ਰਾਜਾ ਪੱਧਰੀ ਵਾਲਾ, ਪਰ ਬਘੇਲੇ ਦਾ ਚੇਲਾ। ਆਓ ਸ਼ੇਰਾਂ ਦੀ ਟੱਕਰ, ਮਰਦ ਦਲੇਰਾਂ ਦੀ ਟੱਕਰ। ਵਾਹ ਵੀ ਰਾਜਿਆ,
ਉਹ ਮੇਲਾ ਵੇਖ ਨੱਚਦਾ ਵਰਿੰਦਰਾ।
ਓਏ ਆ ਤਾਂ ਪਿਆਰ ਦਾ ਸਬੂਤ ਹੈ ਬਾਈ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।